ਤੇ ਨਾਅਰਿਆਂ ਦਾ ਜਵਾਬ ਆਉਣਾ। ਮਜ਼ਦੂਰ ਭਰਾਵੋ ਤੇ ਸਤਿਕਾਰਯੋਗ ਮਾਤਾਵਾਂ, ਭੈਣਾਂ, ਪਾਓ ਹੁਕਮਾਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰਾਂ ਦੇ ਚਰਨਾਂ 'ਚ ਬੇਨਤੀ ਆ, ਪੰਡਾਲ 'ਚ ਬੈਠਣ ਦੀ ਕਿਰਪਾਲਤਾ ਕਰੀਏ ਜੀ। ਫੇਰ ਜਾ ਕੇ ਬੇਸ਼ੱਕ ਇੱਥੇ ਬੈਠ ਜਾਓ ਤਾਂ ਕਿ ਫੋਟੋ ਆਪਣੀ ਪ੍ਰੈਸ ਨੂੰ ਦੇਣੀ ਆ, ਫੋਟੋ ਆਪਣੀ ਭਰਵੀਂ ਬਣ ਸਕੇ। ਚਾਹੇ ਰਤੜਾ ਚੌਂਕ ਹੋਵੇ, ਮੋਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਜਿਹੜੇ ਲੋਕ ਮਾਰੂ ਨੇ, ਕਿਸਾਨ ਵਿਰੋਧੀ ਨੇ।
Punjab Political Focus channel ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਬਿਕਰਮਜੀਤ ਸਿੰਘ। ਸਾਡੀ ਟੀਮ ਪਹੁੰਚੀ ਹੋਈ ਹੈ ਸ਼ੰਭੂ ਬਾਰਡਰ ਤੇ, ਜਿੱਥੇ ਕਿਸਾਨੀ ਧਰਨੇ ਨੂੰ 13 ਫਰਵਰੀ ਨੂੰ 1 ਸਾਲ ਮੁਕੰਮਲ ਹੋ ਜਾਵੇਗਾ। ਸੋ ਕੱਲ ਸੋਸ਼ਲ ਮੀਡੀਆ ਦੇ ਵਿੱਚ ਕੁਝ ਖਬਰਾਂ, ਕੁਝ ਕਨਸੋਹਾਂ ਸਾਹਮਣੇ ਆਈਆਂ ਸਨ ਵੀ ਸ਼ੰਭੂ ਜਿਹੜਾ ਬਾਰਡਰ ਦਾ ਇੱਕ ਰਸਤਾ ਖੋਲ ਦਿੱਤਾ ਗਿਆ ਹੈ। ਸੋ ਸਾਡੀ ਟੀਮ ਇਸ ਰਸਤੇ ਨੂੰ ਵੇਖਣ ਲਈ ਇੱਥੇ ਪਹੁੰਚੀ ਸੀ, ਲੇਕਿਨ ਜਦੋਂ ਅਸੀਂ ਬਾਰਡਰ ਤੇ ਪਹੁੰਚੇ ਤਾਂ ਵੇਖਿਆ ਕਿ ਇਦਾਂ ਦਾ ਕੋਈ ਵੀ ਗੱਲ ਸਾਹਮਣੇ ਨਜ਼ਰ ਨਹੀਂ ਆਈ, ਨਾ ਹੀ ਕੋਈ ਰਸਤਾ ਖੁੱਲਿਆ, ਬਲਕਿ ਜਿੱਦਾਂ ਪਹਿਲਾਂ ਲੰਬੇ ਸਮੇਂ ਤੋਂ ਜਿਹੜਾ ਇਹ ਸ਼ੰਭੂ ਬਾਰਡਰ ਤੇ ਦੋਨਾਂ ਪਾਸਿਓਂ ਹਰਿਆਣਾ ਪੁਲਿਸ ਵੱਲੋਂ ਜਿੱਥੇ ਬੈਰੀਕੇਡ ਕੀਤੀ ਗਈ ਹੈ, ਉੱਥੇ ਹਰਿਆਣਾ ਪੁਲਿਸ ਦੇ ਜਿਹੜੇ ਕਰਮਚਾਰੀ ਨੇ ਆਪਣੇ ਆਪਣੇ ਹਥਿਆਰਾਂ ਦੇ ਨਾਲ ਲੈਸ ਤੇ ਆਪਣੀਆਂ ਆਰਜੀ ਜਿਹੜੀ ਰਿਹਾਇਸ਼ ਹੈ, ਉਹ ਲਗਾਤਾਰ ਇੱਥੇ ਹੀ ਬੈਠੇ ਹੋਏ ਨੇ। ਮੈਂ ਦਿਖਾਵਾਂਗਾ ਕੈਮਰਾਮੈਨ ਨੂੰ ਤਸਵੀਰਾਂ ਦਿਖਾਣ, ਜ਼ੂਮ ਕਰਕੇ ਤਸਵੀਰਾਂ ਦਿਖਾਣ ਵੀ, ਜ਼ੂਮ ਕਰਕੇ ਦਿਖਾਣ ਵੀ ਜਿਹੜਾ ਬਾਰਡਰ ਹੈ ਉਹ ਕਿੱਦਾਂ ਉਦਾਂ ਦੀ ਉਦਾਂ ਹੀ ਬਰਕਰਾਰ ਹੈ। ਤੁਸੀਂ ਵੇਖ ਰਹੇ ਹੋ ਵੀ ਮੇਨ ਦਿੱਲੀ ਅੰਮ੍ਰਿਤਸਰ ਹਾਈਵੇ ਹੈ, ਇੱਕ ਸਾਲ ਤੋਂ ਇਹ।